ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਸਾਧ ਸੰਗਤ ਜੀ, ਜੇ ਕੋਈ ਮਨੁੱਖ ਦਰਬਾਰ ਵਿੱਚ ਮਾਣ ਦੀ ਪ੍ਰਾਪਤੀ ਲਈ, ਕਹਿਣ ਦਾ ਭਾਵ ਕਿਸੇ ਮਹਿਫਿਲ ਵਿੱਚ ਮਾਣ ਸਤਿਕਾਰ ਦੀ ਪ੍ਰਾਪਤੀ ਲਈ ਗੁਰਬਾਣੀ ਦੇ ਸ਼ਬਦ ਦਾ ਜਾਪ ਵਿਧੀ ਪੂਰਵਕ ਕਰੇ। ਸਾਧ ਸੰਗਤ ਜੀ, ਇਸ ਗੁਰਬਾਣੀ ਸ਼ਬਦ ਦੇ ਜਾਪ ਨਾਲ ਜੇ ਵਪਾਰ ਹੋਵੇ ਤਾਂ ਉਸ ਵਿੱਚ ਵਾਧਾ ਹੋਵੇ ਅਤੇ ਸਾਧ ਸੰਗਤ ਜੀ, ਜੇ ਨੌਕਰੀ ਹੋਵੇ ਤਾਂ ਨੌਕਰੀ ਵਿੱਚ ਤਰੱਕੀ ਮਿਲੇ। ਸਾਧ ਸੰਗਤ ਜੀ, ਇਸ ਸ਼ਬਦ ਜਾਪ ਦੇ ਪਾਠ ਨਾਲ ਜੇ ਕੋਈ ਕੋਰਟ ਕਚਹਿਰੀ ਦਾ ਮੁਕੱਦਮਾ ਚੱਲ ਰਿਹਾ ਹੈ, ਜਿਸ ਦਾ ਫੈਸਲਾ ਤੁਹਾਡੇ ਹੱਕ ਵਿੱਚ ਨਹੀਂ ਹੋ ਰਿਹਾ, ਤਾਂ ਸਾਧ ਸੰਗਤ ਜੀ, ਉਹ ਮੁਕੱਦਮਾ ਵੀ ਇਸ ਸ਼ਬਦ ਜਾਪ ਦੇ ਨਾਲ ਹੱਲ ਹੋ ਜਾਵੇਗਾ। ਕਹਿਣ ਦਾ ਭਾਵ ਕਿ ਤੁਸੀਂ ਮੁਕੱਦਮਾ ਜਿੱਤ ਜਾਓਗੇ, ਤੁਹਾਨੂੰ ਜਿੱਤ ਪ੍ਰਾਪਤ ਹੋ ਜਾਵੇਗੀ। ਸਾਧ ਸੰਗਤ ਜੀ, ਵਿਧੀ ਨੋਟ ਕਰ ਲਓ। ਸਾਧ ਸੰਗਤ ਜੀ, ਇਹ ਪਾਠ ਮਹੀਨੇ ਦੇ ਸ਼ੁਰੂਆਤੀ ਤਾਰੀਖ ਵਿੱਚ ਕੀਤਾ ਜਾਵੇਗਾ। ਸਾਧ ਸੰਗਤ ਜੀ, ਕਹਿਣ ਦਾ ਭਾਵ ਕਿ ਮੱਸਿਆ ਤੋਂ ਬਾਅਦ 'ਚ ਜੋ ਪਹਿਲਾ ਐਤਵਾਰ ਆਵੇਗਾ, ਉਸ ਦਿਨ ਇਸ ਸ਼ਬਦ ਜਾਪ ਦਾ ਪਾਠ ਸ਼ੁਰੂ ਕੀਤਾ ਜਾਵੇਗਾ। ਸਾਧ ਸੰਗਤ ਜੀ, ਇਸ ਦੀ ਵਿਧੀ ਇਹ ਹੈ ਕਿ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਾਫ਼ ਬਸਤਰ ਕੱਪੜੇ ਪਹਿਨ ਕੇ ਇੱਕ ਇਕਾਂਤ ਕਮਰੇ ਵਿੱਚ ਬੈਠੋਗੇ, ਆਪਣਾ ਆਸਣ ਲਗਾਓਗੇ, ਮੁਖ ਆਪਣਾ ਚੜ੍ਹਦੇ ਪਾਸੇ ਵੱਲ ਰੱਖੋਗੇ। ਇਸ ਸ਼ਬਦ ਜਾਪ ਦਾ 108 ਵਾਰ ਜਾਪ ਕਰੋਗੇ। ਸਾਧ ਸੰਗਤ ਜੀ, ਗਿਣਤੀ ਦਾ ਬੜਾ ਖਿਆਲ ਰੱਖਣਾ ਹੈ। ਤੁਸੀਂ ਕਿਸੇ ਤਸਬੀਹ ਦਾ ਵਰਤੋਂ ਕਰ ਸਕਦੇ ਹੋ ਜਾਂ ਬਾਜ਼ਾਰ ਵਿੱਚ ਕਾਊਂਟਰ ਮਿਲ ਜਾਂਦੇ ਨੇ, ਉਸ ਉੱਪਰ ਵੀ ਗਿਣਤੀ ਗਿਣ ਸਕਦੇ ਹੋ। ਸਾਧ ਸੰਗਤ ਜੀ, ਇਹ ਜਾਪ ਤੁਸੀਂ ਲਗਾਤਾਰ ਬਿਨਾਂ ਨਾਗਾ ਪਾਏ ਹੋਏ 40 ਦਿਨ ਤੱਕ ਕਰੋਗੇ। ਸਾਧ ਸੰਗਤ ਜੀ, ਇੱਕ ਗੱਲ ਹੋਰ ਕਿ ਇਹ ਸ਼ਬਦ ਜਾਪ ਵੱਖ-ਵੱਖ ਕਾਰਜ ਪ੍ਰਾਪਤੀ ਲਈ ਕੀਤਾ ਗਿਆ ਹੈ। ਕਹਿਣ ਦਾ ਭਾਵ ਕਿਸੇ ਮਹਿਫਿਲ ਵਿੱਚ ਮਾਣ ਦੀ ਪ੍ਰਾਪਤੀ ਲਈ ਪਾਠ ਕਰੋਗੇ ਤਾਂ ਤੁਸੀਂ 40 ਦਿਨ ਦਾ ਪਾਠ ਕਰੋਗੇ। ਜੇ ਵਪਾਰ ਲਈ ਕਰਦੇ ਹੋ ਤਾਂ ਉਸ ਲਈ 40 ਦਿਨ ਦਾ ਪਾਠ ਕਰੋਗੇ। ਜੇ ਨੌਕਰੀ ਵਿੱਚ ਤਰੱਕੀ ਲਈ ਸ਼ਬਦ ਜਾਪ ਕਰਦੇ ਹੋ ਤਾਂ ਉਸ ਲਈ ਤੁਸੀਂ 40 ਦਿਨ ਦਾ ਅਲੱਗ ਤੋਂ ਪਾਠ ਕਰੋਗੇ। ਜੇ ਮੁਕੱਦਮੇ ਜਿੱਤਣ ਲਈ ਇਹ ਪਾਠ ਕਰ ਰਹੇ ਹੋ ਤਾਂ ਉਹ ਪਾਠ ਵੀ 40 ਦਿਨ ਦਾ ਅਲੱਗ ਤੋਂ ਹੋਵੇਗਾ। ਇਸ ਤਰ੍ਹਾਂ ਨਹੀਂ ਹੋਵੇਗਾ ਕਿ ਤੁਸੀਂ ਇੱਕ ਵਾਰ 'ਚ ਹੀ ਇਹ ਚਾਰੇ ਕਾਰਜ ਪ੍ਰਾਪਤ ਕਰ ਲਓ। ਸਾਧ ਸੰਗਤ ਜੀ, ਧੂਫ ਅਗਰਬੱਤੀ ਲਗਾ ਲੈਣੀ ਹੈ ਸ਼ਬਦ ਜਾਪ ਵੇਲੇ।